ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਫਿਰ ਤੋਂ ਹੀ ਬਹੁਤ ਜ਼ਿਆਦਾ ਡਿਮਾਂਡਡ ਵੀਡੀਓ ਲੈ ਕੇ ਆਏ ਹਾਂ। ਤੁਸੀਂ ਕਹੋਗੇ ਰੋਜ਼ ਦਾ ਇੱਕੋ ਹੀ ਡਾਇਲੌਗ ਹੈ ਇਹਦਾ, ਡਿਮਾਂਡਡ ਵੀਡੀਓ। ਤੁਸੀਂ ਖੁਦ ਦੇਖ ਸਕਦੇ ਹੋ ਕਮੈਂਟ ਕਿੰਨੇ ਹੁੰਦੇ ਆ YouTube ਤੇ, ਤੇ ਬਾਕੀ ਜਿਹੜੇ WhatsApp ਤੇ ਤਾਂ ਹੁੰਦੇ ਹੀ ਆ, ਸਾਨੂੰ ਇਸ ਰੇਂਜ ਵਾਲਾ ਸੂਟ ਦਿਖਾਓ ਜੀ, ਇਹ ਸੂਟ ਚਾਹੀਦਾ, ਇੱਦਾਂ ਚਾਹੀਦਾ। ਮੈਨੂੰ ਤਾਂ ਕਰਕੇ ਹਰ ਰੋਜ਼ ਇੱਕੋ ਹੀ ਗੱਲ ਕਰਨੀ ਪੈਂਦੀ ਹੈ ਕਿ ਸਾਨੂੰ ਡਿਮਾਂਡਡ ਸੂਟ ਤੁਹਾਡੇ ਵਾਸਤੇ ਅੱਜ ਫਿਰ ਤੋਂ ਲੈ ਕੇ ਆਏ ਹਾਂ। ਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਜੀ। ਪੰਦਰਾਂ ਸੌ ਦੇ ਦੋ ਸੂਟ ਨੇ, ਵਿਦ ਸ਼ਿਪਿੰਗ ਦੇ ਨਾਲ ਤੁਹਾਨੂੰ ਸੋਲਾਂ ਸੌ ਦੇ ਦੋ ਸੂਟ ਪੈਣਗੇ। ਤੁਸੀਂ ਜਿੱਥੇ ਮਰਜ਼ੀ ਸੂਟ ਮੰਗਵਾ ਸਕਦੇ ਹੋ, ਤੁਹਾਨੂੰ ਸੌ ਰੁਪਇਆ ਦੋ ਸੂਟਾਂ ਦੀ ਸ਼ਿਪਿੰਗ ਪਏਗੀ। ਵੈਸੇ ਹੁੰਦੀ ਹੈ ਜੀ ਤਕਰੀਬਨ ਸੱਤਰ ਅੱਸੀ ਰੁਪੀਸ ਹੁੰਦੇ ਨੇ, ਬਟ ਦੋ ਸੂਟਾਂ ਦੇ ਤੁਹਾਨੂੰ ਸੌ ਰੁਪਇਆ ਪੇ ਕਰਨੇ ਪੈਣਗੇ। ਤੁਸੀਂ ਇਹ ਕਹਿ ਸਕਦੇ ਹੋ ਕਿ ਤੁਹਾਨੂੰ ਸੋਲਾਂ ਸੌ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਅੱਜ ਦੇ ਸੂਟ ਮਿਲਣਗੇ। ਜੇ ਮੈਂ ਐਵੇਂ ਕਹਾਂਗੀ ਤਾਂ ਤੁਹਾਨੂੰ ਸਮਝ ਆ ਜਾਏਗਾ। ਵੈਸੇ ਸੂਟ ਪੰਦਰਾਂ ਸੌ ਦੇ ਦੋ ਨੇ ਜੀ, ਸੌ ਰੁਪਇਆ ਸ਼ਿਪਿੰਗ ਦਾ ਹੋਏਗਾ, ਸੋਲਾਂ ਸੌ ਰੁਪਇਆ ਤੁਸੀਂ ਪੇ ਕਰਨਾ ਹੋਏਗਾ ਅੱਜ ਦੀ ਸਾਰੀ ਵੀਡੀਓ ਦਾ। ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਸੀਂ ਲੈਣਾ ਉਸ ਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਜਿਹੜੇ ਇਹ ਵਾਲੇ ਸੂਟ ਨੇ, ਜਿਵੇਂ ਹੁਣ ਬਹੁਤ ਜ਼ਿਆਦਾ ਗਰਮੀ ਸ਼ੁਰੂ ਹੋ ਗਈ ਹੈ ਜੀ, ਏਸੀ ਚੱਲਣ ਲੱਗ ਗਏ ਆ, ਬਹੁਤ ਗਰਮੀ ਹੋ ਗਈ ਆ, ਇਹਨਾਂ ਦਿਨਾਂ ਵਾਸਤੇ ਹੁਣ ਅੱਗੇ ਆਉਣ ਵਾਲੇ ਜੂਨ ਜੁਲਾਈ ਵਾਸਤੇ ਬਹੁਤ ਸੋਹਣੇ ਸਟੂ ਬਹੁਤ ਸੋਹਣਾ ਸਟੱਫ ਹੈ, ਬਿਲਕੁਲ ਲਾਈਟ weight ਜਿਹਾ, ਵਿਦਆਊਟ ਲਾਈਨਿੰਗ ਬਣਨੇ ਵਾਲੇ ਨੇ। ਤੇ ਸੂਟ ਦਿਖਾਉਂਦੇ ਆ ਤੁਹਾਨੂੰ। ਇਹ ਬਹੁਤ ਸਾਰੀ ਕੁਆਂਟੀਟੀ 'ਚ ਸਟਾਕ ਮੰਗਾਉਂਦੇ ਹੁੰਦੇ ਆ, ਕਿਉਂਕਿ ਇੱਕ ਤਾਂ ਇਹਨਾਂ ਦਾ ਸਟੱਫ ਪਿਓਰ ਕਾਟਨ ਆ, ਜਿੱਦਾਂ ਇੱਕ ਵੈਲ ਦੇ ਦੁਪੱਟੇ ਹੁੰਦੇ ਆ, ਇੱਦਾਂ ਦੇ ਦੁਪੱਟੇ ਨੇ ਜੀ ਇਹਨਾਂ ਦੇ ਨਾਲ। ਪਲੇਨ ਸਲਵਾਰ ਆ। ਮੈਂ ਸਾਰੇ ਸੂਟ ਤਾਂ ਖੋਲਾਂਗੀ ਨਹੀਂ ਕਿਉਂਕਿ ਬਹੁਤ ਸਾਰੀ ਕੁਆਂਟੀਟੀ ਆ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ। ਪਲੇਨ ਸਲਵਾਰਾਂ ਦੇ ਨਾਲ ਆ। ਤੇ ਇਹ ਵਾਲੀ ਹੈਗੀ ਆ ਜੀ ਇਸ ਦੀ ਸ਼ਰਟ, ਠੀਕ ਹੈ। ਇਹ ਹੈਗੀ ਆ ਸਲਵਾਰ, ਨੈਕ ਦੇ ਉੱਪਰ ਇੱਦਾਂ ਵਰਕ ਰਹੇਗਾ ਤੇ ਨਾਲ ਹੈਗਾ ਇਹ ਜਿੱਦਾਂ ਮਲਮਲ ਵੈਲ ਦਾ ਦੁਪੱਟਾ ਹੁੰਦਾ, ਲੰਮਾ ਚੌੜਾ ਜਿਹਾ ਦੁਪੱਟਾ। Cotton ਦੇ ਦੁਪੱਟੇ ਰਹਿਣਗੇ ਜੀ ਇੱਦਾਂ, ਬਹੁਤ ਸੌਫਟ ਜੇ, ਠੀਕ ਹੈ। ਤੇ ਕਲਰ ਬਲੂ, ਬਲੂ ਤੁਹਾਨੂੰ ਦੋ ਸੂਟ ਮਿਲ ਜਾਣਗੇ। ਗ੍ਰੀਨ ਸ਼ੇਡ ਆ ਜੀ, ਤੇ ਇੱਕ ਜਿਹੜਾ ਮੈਂ ਸੂਟ ਖੋਲ੍ਹਿਆ ਉਹ ਵਾਲਾ ਕਲਰ ਆ, ਤੇ ਇੱਕ ਹੈਗਾ ਇਹਦੇ ਵਿੱਚ ਰੈੱਡ ਕਲਰ। ਦੁਪੱਟੇ ਸਭ ਦੇ ਨਾਲ ਵਾਈਟ ਹੀ ਹੋਣਗੇ ਤੇ ਸਿਰਫ ਜਿਹੜਾ ਉੱਪਰ ਪ੍ਰਿੰਟ ਆ ਉਸ ਪ੍ਰਿੰਟ ਚੇਂਜ ਹੋ ਜਾਏਗਾ। ਨੈਕਸਟ ਬਹੁਤ ਸੋਹਣਾ ਸੂਟ ਆ। ਇਹ ਹੈਗੀ ਹੈ ਜੀ ਸ਼ਰਟ, ਨੈਕ ਦੇ ਉੱਪਰ ਪੈਚ ਵਰਕ ਆਏਗਾ। ਇਹਨਾਂ ਸੂਟਸ ਦੀ ਲੈਂਥ ਤਰਤਾਲੀ, ਚੁਤਾਲੀ, ਪੰਤਾਲੀ ਤੱਕ ਲੈਂਥ ਇਹਨਾਂ ਦੀ ਬਣਦੀ ਹੈ, ਠੀਕ ਹੈ। ਤੇ ਬਾਕੀ ਤੁਹਾਡੇ ਤੇ ਡਿਪੈਂਡ ਆ, ਜੇ ਕਿਸੇ ਨੇ ਪੈਂਟਾਂ ਵਗੈਰਾ ਬਣਾਉਣੀਆਂ ਹੁੰਦੀਆਂ ਇਹਨਾਂ ਸੂਟਾਂ ਦੀਆਂ, ਤਾਂ ਫਿਰ ਜਦੋਂ ਪੈਂਟ ਬਣਦੀ ਆਪਣਾ ਸਲਵਾਰ ਦਾ ਸਟੱਫ ਕਾਫੀ ਜ਼ਿਆਦਾ ਬਚ ਜਾਂਦਾ ਹੈ ਜਸਟ ਇੱਕ ਡਿਜ਼ਾਈਨਿੰਗ ਕਰਨ ਵਾਸਤੇ। ਤੁਸੀਂ ਇਹਨਾਂ ਨੂੰ ਉਰੇ ਜਿਹੜੀ ਆਪਾਂ ਲੇਸ ਲਗਾਉਂਦੇ ਹਾਂ, ਜਾਲੀ ਵਾਲੀ ਲੇਸ ਕਹਿ ਦਿੰਦੇ ਕਈ, ਉਹ ਵਾਲੀ ਲੇਸ ਲਗਾ ਕੇ ਇਹਨਾਂ ਦੀ ਲੈਂਥ ਵਗੈਰਾ ਜਿੰਨੀ ਮਰਜ਼ੀ ਵਧਾ ਲਓ, ਜਿੰਨੀ ਮਰਜ਼ੀ ਡਿਜ਼ਾਈਨਿੰਗ ਕਰ ਲਓ ਜੀ ਸੂਟਾਂ ਦੀ। ਅੱਜ ਕੱਲ੍ਹ ਤਾਂ ਸਾਰਾ ਕੁਛ ਪਿਆ ਹੈ ਇੰਸਟਾਗ੍ਰਾਮ ਤੇ।
YouTube ਤੇ ਸਭ ਕੁਝ ਪਿਆ, ਤੁਸੀਂ ਜਿੱਦਾਂ ਮਰਜ਼ੀ ਲੈਂਥ ਲੂੰਥ ਵਧਾ ਸਕਦੇ ਹੋ। ਹੁਣ ਤਾਂ ਕਹਿਣ ਦਾ ਇਹ ਹੁੰਦਾ ਹੀ ਨਹੀਂ ਹੈ ਕਿ ਸੂਟ ਦੀ ਲੈਂਥ ਨਹੀਂ ਬਣਦੀ ਹੈਗੀ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਗ੍ਰੇ ਸ਼ੇਡ ਆ ਤੇ ਇੱਕ ਇਹਨਾਂ ਦੋਨਾਂ ਕਲਰਾਂ ਦੇ ਵਿੱਚ ਫਰਕ ਹੈ ਜੀ, ਇਹ ਮਹਿੰਦੀ ਜਿਹਾ ਸ਼ੇਡ ਆ ਜਾਂਦਾ ਹੈ। ਠੀਕ ਹੈ, ਤਿੰਨ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਲਾਈਨਿੰਗ ਵਾਲਾ ਸੂਟ ਆ, ਨੈਕ ਦੇ ਉੱਪਰ ਪੈਚ ਆ ਤੇ ਡਾਟਸ ਵਾਲੀ ਸਲਵਾਰ ਆ ਜੀ ਤੇ ਵੱਡੇ ਪ੍ਰਿੰਟ ਵਾਲਾ ਇਹਦਾ ਦੁਪੱਟਾ ਹੈ। ਠੀਕ ਹੈ, ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ, ਇਹ ਮਸਟਰਡ ਟੋਨ ਤੇ ਆ ਜਾਏਗਾ। ਠੀਕ ਹੈ, ਇੱਕ ਇਹ ਆ ਜਾਏਗਾ ਜੀ, ਬਹੁਤ ਪਿਆਰਾ ਜਿਹਾ ਸ਼ੇਡ ਆ ਗ੍ਰੀਨ ਜੀ ਟੋਨ ਦੇ ਉੱਪਰ। ਸੇਮ ਦੇ ਵਿੱਚ ਦੋ ਸੂਟ ਮਿਲ ਜਾਣਗੇ। ਨੈਕਸਟ ਦੇ ਰਹੇ ਹਾਂ, ਯੋਕ ਸਟਾਈਲ 'ਚ ਇਸ ਸੂਟ ਦਾ ਪ੍ਰਿੰਟ ਹੋਇਆ ਵਾ, ਬਾਟਿਕ ਪ੍ਰਿੰਟ ਤੇ ਆ ਜੀ। ਇਹ ਦੇਖੋ, ਜਿਹੜੀ ਇਹ ਜਿੱਦਾਂ ਇਹ ਤਹਿ ਲੱਗੀ ਹੋਈ ਆ ਤੇ ਇਹਦਾ ਜਿਹੜਾ ਨੈਕ ਆ ਉਹ ਕਾਫੀ ਜ਼ਿਆਦਾ ਅੰਦਰ ਤੱਕ ਫੋਲਡ ਕੀਤਾ ਹੁੰਦਾ ਏ, ਇੰਨੀ ਲੈਂਥ ਖੁੱਲ੍ਹ ਜਾਂਦੀ ਇਹਨਾਂ ਸੂਟਾਂ ਦੀ। ਠੀਕ ਆ, ਉਰੇ ਆਪਣਾ ਨੈਕ ਬਣ ਜਾਏਗਾ। ਇੱਦਾਂ ਯੋਕ ਸਟਾਈਲ 'ਚ ਬਣਿਆ ਹੋਇਆ ਪੀਸ ਆ, ਜਾਂ ਫਿਰ ਉਹ ਤੁਹਾਡੀ ਚੁਆਇਸ ਆ, ਤੁਸੀਂ ਇਹਨੂੰ ਇੱਦਾਂ ਘੇਰੇ ਤੇ ਲਿਆਉਣਾ ਚਾਹੁੰਦੇ ਹੋ ਤਾਂ ਘੇਰੇ ਤੇ ਵੀ ਲਿਆ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਹੈ ਜੀ। ਇਹਦੇ ਨਾਲ ਵੀ ਤੁਹਾਨੂੰ ਡੋਟਸ ਵਾਲੀ ਸਲਵਾਰ ਮਿਲੇਗੀ, ਪਲੱਸ ਇਹ ਮਲਟੀ ਜਾਂ Cotton ਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਇੱਕ ਮਸਟਰਡ ਸ਼ੇਡ ਮਿਲ ਜਾਏਗਾ, ਦੁਪੱਟਾ ਸੇਮ ਰਹੇਗਾ। ਠੀਕ ਹੈ, ਇੱਕ ਕਲਰ ਮਿਲ ਜਾਏਗਾ ਇਹ ਮਹਿੰਦੀ। ਤਿੰਨ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ ਵੀ। ਆਹ ਡਿਜ਼ਾਈਨ ਮੇਰੇ ਕੋਲ ਪਹਿਲਾਂ ਵੀ ਸੀਗਾ ਫਲਾਰ ਵਾਲਾ, ਬਹੁਤ ਪਸੰਦ ਕੀਤਾ ਸਾਰਿਆਂ ਨੇ। ਇਹ ਨੈਕ ਦੇ ਉੱਪਰ ਮਸ਼ੀਨੀ ਵਰਕ ਹੋਇਆ ਵਾ ਸੂਟ ਤੇ। ਠੀਕ ਹੈ, ਨੈਕ ਦੀ ਪੱਟੀ ਹੈ, ਮਸ਼ੀਨੀ ਵਰਕ ਹੈ, ਪਿਸਤਾ ਜਿਹਾ ਸ਼ੇਡ ਹੈ ਸਲਵਾਰ ਦਾ ਤੇ ਇਹ ਹੈਗਾ ਇਹਦਾ ਦੁਪੱਟਾ। ਇਹ ਵਾਲਾ ਸੂਟ ਵੀ ਅਸੀਂ ਪਹਿਲੀ ਵੀਡੀਓ 'ਚ ਦਿਖਾਇਆ ਸੀਗਾ, ਬਹੁਤ ਸਾਰੀ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ ਵੀ। ਸਟੱਫ ਵੀ ਫਾਈਨ ਆ, ਨੈਕ ਦੇ ਉੱਪਰ ਹੈਂਡ ਵਰਕ ਨਾਲ ਹਾਈਲਾਈਟ ਆ, ਪਿੰਕ ਕਲਰ ਦੀ ਲਾਈਨਿੰਗ ਸਲਵਾਰ ਆ ਤੇ ਇਹ ਹੈਗਾ ਜੀ ਇਹਦਾ ਡਿਜ਼ਾਈਨਰ ਜਿਹਾ ਦੁਪੱਟਾ ਬਣਿਆ ਹੋਇਆ। ਠੀਕ ਹੈ, ਸੇਮ ਦੇ ਵਿੱਚ ਹੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਹੈਗਾ ਜੀ ਨੈਕਸਟ ਸੂਟ। ਇਹ ਘੇਰੇ ਤੇ ਫਲਾਰ ਆ ਜਾਏਗਾ, ਵਰਕ ਵਾਲਾ ਸੂਟ ਹੈ ਤੇ ਇਹ ਨੈਕ ਦੇ ਕੋਲ ਆ ਜਾਏਗਾ। ਇਹ ਇਹਦੀ ਸਲਵਾਰ ਆ ਪਲੇਨ ਤੇ ਇਹ ਪ੍ਰਿੰਟਡ ਹੈਗਾ ਦੁਪੱਟਾ। ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ ਤੇ ਡਿਜ਼ਾਈਨ ਤੁਹਾਨੂੰ ਤਿੰਨ ਚਾਰ ਮਿਲ ਜਾਣਗੇ ਜੀ। ਇਹ ਹੈਗਾ ਰੈੱਡ ਕਲਰ ਦਾ ਡਾਟਸ ਵਾਲਾ ਸੂਟ। ਠੀਕ ਹੈ, ਇਹ ਇਹਦੀ ਜ਼ਿਗਜ਼ੈਗ ਵਾਲੀ ਸਲਵਾਰ ਆ ਤੇ ਵੱਡੇ ਪ੍ਰਿੰਟ 'ਚ ਰਹੇਗਾ ਇਹਦਾ ਦੁਪੱਟਾ। ਰੈੱਡ ਕਲਰ ਦੇ ਵਿੱਚ ਤੁਹਾਨੂੰ ਇੱਕ ਸੂਟ ਇਹ ਮਿਲ ਜਾਏਗਾ। ਠੀਕ ਹੈ, ਇਹਦੀ ਡਾਟਸ ਵਾਲੀ ਸਲਵਾਰ ਆ ਤੇ ਦੁਪੱਟੇ ਸੇਮ ਹੀ ਰਹਿਣਗੇ ਵੱਡੇ ਪ੍ਰਿੰਟ 'ਚ। ਤੇ ਇੱਕ ਸੂਟ ਤੁਹਾਨੂੰ ਮਿਲ ਜਾਏਗਾ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਨੈਕ ਦੇ ਉੱਪਰ ਵਰਕ ਹੈ ਸਾਰਾ ਮਸ਼ੀਨੀ, ਡਾਟਸ ਵਾਲੀ ਸਲਵਾਰ ਆ, ਦੁਪੱਟੇ ਦਾ ਸਿਮਿਲਰ ਜਿਹੀ ਆ।
ਸੋਲਾਂ ਸੌ ਦੇ ਦੋ ਸੂਟ ਨੇ ਜੀ। ਸ਼ਿਪਿੰਗ ਤੁਹਾਨੂੰ ਅਲੱਗ ਤੋਂ ਨਹੀਂ ਪੇ ਕਰਨੀ, ਵਿੱਚੇ ਸ਼ਿਪਿੰਗ ਆ। ਸੋਲਾਂ ਸੌ ਦੇ ਦੋ ਸੂਟ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਨੈਕ ਦੇ ਉੱਪਰ ਬਹੁਤ ਸੋਹਣਾ ਵਰਕ ਹੈ, ਪ੍ਰਿੰਟ ਬਹੁਤ ਪਿਆਰਾ ਸੂਟ ਦਾ, Cotton ਦੀ ਸਲਵਾਰ ਆ ਤੇ Cotton ਦਾ ਹੈਗਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਨੈਕਸਟ ਮਿਲ ਜਾਏਗਾ ਜੀ ਤੁਹਾਨੂੰ, ਇਹ ਪੈਚ ਵਰਕ ਹੈ ਨੈਕ ਦੇ ਉੱਪਰ, ਕਲਰ ਵੀ ਬਹੁਤ ਸੋਹਣਾ ਹੈ, ਵਾਈਟ ਸਲਵਾਰ ਆ ਤੇ ਇਹ ਮਿਲ ਜਾਏਗਾ ਦੁਪੱਟਾ। ਇਹਦੇ ਕਲਰ ਦੇਖ ਲਓ, ਸਾਰਿਆਂ ਦੇ ਸੇਮ ਸਲਵਾਰਾਂ ਰਹਿਣਗੀਆਂ, ਦੋ ਕਲਰ ਨੇ। ਤੇ ਇਹ ਹੈਗਾ next design, stuff pure cotton, original mirror ਦੇ ਨਾਲ ਇਹ ਵਾਲਾ ਸੂਟ। ਇਹ ਸਲਵਾਰ ਹੈ ਜੀ ਇਸ ਤੇ, ਤੇ ਇਹ ਵਾਲਾ ਦੁਪੱਟਾ ਹੈਗਾ। ਨੈਕਸਟ ਇਹ ਕਲਰ ਨੇ ਇਹਦੇ ਤਿੰਨ। ਇਹ ਵੀ ਬਹੁਤ ਸੋਹਣਾ ਬਾਟਿਕ ਪ੍ਰਿੰਟ ਦੇ ਉੱਪਰ ਰਹੇਗਾ ਸੂਟ, ਨੈਕ ਦੇ ਉੱਪਰ ਪ੍ਰਿੰਟਿੰਗ ਵਿਦ ਆਰੀ ਵਰਕ ਦੇ ਨਾਲ ਹਾਈਲਾਈਟ। ਇਹਦੇ ਵਿੱਚ ਇੱਕ ਤੁਹਾਨੂੰ ਮਿਲ ਜਾਏਗਾ ਮਹਿੰਦੀ ਕਲਰ ਤੇ ਇੱਕ ਮਿਲ ਜਾਏਗਾ ਮਸਟਰਡ ਕਲਰ। ਨੈਕਸਟ ਪ੍ਰਿੰਟ ਬਹੁਤ ਸੋਹਣਾ ਹੈ, ਪ੍ਰਿੰਟਡ ਸ਼ਰਟ ਰਹੇਗੀ, ਨੈਕ ਦੇ ਉੱਪਰ ਹੈਂਡ ਵਰਕ, ਜ਼ਿਗਜ਼ੈਗ ਵਾਲੀ ਬਹੁਤ ਸੋਹਣੀ ਸਲਵਾਰ ਹੈ ਜੀ, ਕਲਰ ਵੀ ਬਹੁਤ ਪਿਆਰਾ ਹੈ, Cotton ਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਇਹ ਵੀ ਸਾਰਾ ਨੈਕ ਹੈਂਡ ਵਰਕ ਦੇ ਨਾਲ ਹਾਈਲਾਈਟ ਆ, ਬਹੁਤ ਸੋਹਣਾ ਸੂਟ ਆ, ਕਲਰ ਵੀ ਸੋਹਣਾ। ਇਹ ਸਲਵਾਰ ਰਹੇਗੀ ਜੀ, Cotton ਦਾ ਹੈਗਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਸੋਲਾਂ ਸੌ ਦੇ ਦੋ ਸੂਟ ਨੇ, ਜਿਹੜੇ ਮਰਜ਼ੀ ਸੂਟ ਲੈ ਸਕਦੇ ਹੋ। ਇੱਕ ਰਿਕੁਐਸਟ ਇਹ ਆ, ਜਦੋਂ ਤੁਸੀਂ ਆਪਣਾ ਐਡਰੈਸ ਸੈਂਡ ਕਰਦੇ ਹੋ, ਕਾਫੀ ਜਣੇ ਨਾ ਆਪਣਾ ਨਾਮ ਨਹੀਂ ਲਿਖਦੇ ਜੀ, ਸਿੱਧਾ ਐਡਰੈਸ ਹੀ ਲਿਖ ਦਿੰਦੇ ਆ। ਨਾਮ ਤੋਂ ਬਿਨਾਂ ਐਡਰੈਸ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਨਾਮ ਜ਼ਰੂਰ ਲਿਖਿਆ ਕਰੋ ਪਲੀਜ਼, ਸਭ ਤੋਂ ਪਹਿਲਾਂ ਤਾਂ ਨਾਮ ਹੀ ਹੋਣਾ ਚਾਹੀਦਾ ਤੁਹਾਡਾ, ਨੇਮ, ਠੀਕ ਹੈ। ਇਹ ਬਹੁਤ ਪਿਆਰਾ ਜਿਹਾ ਕਲਰ ਡਿਜ਼ਾਈਨ, ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ, ਕਲਰ ਵੀ ਕਿੰਨਾ ਸੋਹਣਾ ਹੈ। ਇਹਦੇ ਵਿੱਚ ਜਿੰਨੇ ਵੀ ਕਲਰ ਨੇ ਸਾਰੇ ਬਹੁਤ ਸੋਹਣੇ ਕਲਰ ਨੇ। ਨੈਕਸਟ ਇਹ ਵਾਲੇ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਬਹੁਤ ਜ਼ਿਆਦਾ। ਯੈਲੋ ਕਲਰ ਦੇ ਉੱਪਰ ਨਿਓਨ ਜਿਹਾ ਸ਼ੇਡ ਆ, ਬਹੁਤ ਸੋਹਣਾ, ਨੈਕ ਦੇ ਉੱਪਰ ਇਦਾਂ ਵਰਕ ਹੈ। ਇਹ ਸਲਵਾਰ ਆ ਤੇ ਇਹ ਹੈਗਾ Cotton ਦਾ ਦੁਪੱਟਾ। ਸੇਮ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ।
ਕਲਰ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ, ਬਹੁਤ ਪਿਆਰਾ ਪ੍ਰਿੰਟ ਆ। ਇਹ ਹੈਗਾ ਜੀ ਦੁਪੱਟਾ, ਠੀਕ ਹੈ। ਬਹੁਤ ਸਾਰੀ ਕੁਆਂਟੀਟੀ ਆ। ਦਸ ਮਿੰਟ ਦੀ ਮੈਂ ਵੀਡੀਓ ਬਣਾਉਣੀ ਹੁੰਦੀ, ਉਹਦੇ ਵਿੱਚ ਮੈਂ ਤੁਹਾਨੂੰ ਬਹੁਤ ਸਾਰੇ ਸੂਟ ਦਿਖਾਣੇ ਹੁੰਦੇ ਆ। ਕਈ ਵਾਰੀ ਵੀਡੀਓ ਬਹੁਤ ਲੰਮੀ ਹੋ ਜਾਂਦੀ ਆ। ਮੈਨੂੰ ਇੱਦਾਂ ਕਿ ਜੋ ਵੀ ਤੁਸੀਂ ਦਸ ਮਿੰਟ ਦੇ ਵਿੱਚ ਦੇਖੋ, ਤੁਹਾਨੂੰ ਮੈਂ ਸਭ ਕੁਝ ਵਧੀਆ ਸੂਟ ਦਿਖਾਵਾਂ। ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਅੱਠ ਦਸ ਕੇ ਸੂਟ ਦਿਖਾਣੇ ਹੁੰਦੇ, ਉਹਨਾਂ ਨੂੰ ਖੋਲ੍ਹ ਖੋਲ੍ਹ ਦਿਖਾਈ ਜਾਵਾਂ। ਮੈਨੂੰ ਇੱਦਾਂ ਕਿ ਜਿੰਨੀ ਮੈਂ ਕੁਆਂਟੀਟੀ ਤੁਹਾਨੂੰ ਦਿਖਾ ਸਕਾਂ ਇੱਕ ਵੀਡੀਓ ਦੇ ਵਿੱਚ, ਉਨੀ ਦਿਖਾਵਾਂ। ਇਹ ਵੀ ਬਹੁਤ ਪਿਆਰੇ ਪਿਆਰੇ ਜਿਹੇ ਪੀਸ ਨੇ। ਇਹ ਵੀ ਬਹੁਤ ਜ਼ਿਆਦਾ ਡਿਮਾਂਡਿਡ ਸੂਟ ਆ। ਪ੍ਰਿੰਟ ਹੀ ਖੋਲ੍ਹ ਦਿੰਦੀ ਹਾਂ ਮੈਂ। ਤਿੰਨ ਫਲਾਰ ਵਾਲਾ, ਬੈਕ ਸਾਈਡ ਤੇ ਵੀ ਇਦਾਂ ਹੀ ਫਲਾਰ ਨੇ ਇਸ ਸੂਟ ਦੇ। ਇਹ ਸਲਵਾਰ ਆ ਤੇ ਇਹ ਹੈਗਾ ਇਹਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਨੈਕਸਟ ਸੂਟ, ਡਿਜ਼ਾਈਨਿੰਗ ਬਹੁਤ ਸੋਹਣੀ ਆ, ਚਿਕਨ ਦਾ ਉੱਪਰ ਪੈਚ ਲੱਗਿਆ ਹੋਇਆ, ਪਲੇਨ ਸਲਵਾਰ ਹੈ ਤੇ ਮਲਮਲ ਦਾ ਪਿਓਰ ਦਾ ਦੁਪੱਟਾ, ਬਹੁਤ ਸੌਫਟ ਦੁਪੱਟਾ। ਕਲਰ ਦੋ। ਨੈਕਸਟ ਹੈਗਾ ਜੀ ਮਾਊਸ ਜਿਹਾ ਸ਼ੇਡ ਆ। ਇਹ ਹੋਇਆ ਵਾ ਇਸ ਤੇ ਵਰਕ, ਠੀਕ ਹੈ, ਨੈਕ ਤੇ ਵਰਕ ਆਏਗਾ ਇਹ ਬਹੁਤ ਪਿਆਰਾ ਜਿਹਾ। ਇਹਦੇ ਨਾਲ ਇਹ ਸਲਵਾਰ ਰਹੇਗੀ, ਇਹ ਹੈਗਾ ਦੁਪੱਟਾ। ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਸੂਟ ਬਹੁਤ ਜ਼ਿਆਦਾ ਡਿਮਾਂਡ ਸੀਗੀ ਇਸ ਸੈੱਟ ਦੀ ਵੀ। ਮੈਂ ਰਿਪੀਟ ਕਾਫੀ ਸੂਟ ਮੰਗਾਏ ਤੇ ਪਰ ਮੈਨੂੰ ਦੋ ਹੀ ਮਿਲੇ ਆ ਹੁਣ ਇਸ 'ਤੇ, ਕਿਉਂਕਿ ਬਹੁਤ ਜ਼ਿਆਦਾ ਫੋਟੋ ਆਈਆਂ ਸੀਗੀਆਂ ਇਸ ਡਿਜ਼ਾਈਨ ਦੇ ਮੈਨੂੰ। ਦੇਖੋ ਜੀ, ਇਹ ਵੀ suit full demanded, original mirror work ਦੇ ਨਾਲ ਆ। ਇਹ ਸਲਵਾਰ ਆ ਜੀ, ਬਹੁਤ ਪਿਆਰਾ ਜਿਹਾ ਸ਼ੇਡ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਠੀਕ ਆ। ਜਿਨ੍ਹਾਂ ਨੇ ਫੋਟੋਆਂ ਇਹਨਾਂ ਸੂਟਾਂ ਦੀਆਂ ਪਾਈਆਂ ਹੋਈਆਂ, ਤੁਹਾਨੂੰ ਪਹਿਲਾਂ ਨਹੀਂ ਸੀ ਮਿਲੇ, ਤਾਂ ਤੁਸੀਂ ਹੁਣ ਆਰਡਰ ਕਰ ਸਕਦੇ ਹੋ। ਸਾਰੀ ਵੀਡੀਓ ਦੇ ਵਿੱਚੋਂ ਘੱਟੋ ਘੱਟ ਵੈਸੇ ਤਾਂ ਇਦਾਂ ਦੇ ਕਮੈਂਟ ਆਉਂਦੇ ਆ। ਇਹ ਵੀ ਦੇਖੋ ਸੂਟ ਕਿੰਨਾ ਸੋਹਣਾ ਹੈ। ਕਮੈਂਟ ਤਾਂ ਇਦਾਂ ਦੇ ਆਉਂਦੇ ਆ, ਸਾਈ ਦੀਦੀ ਇੰਨੇ ਸੋਹਣੇ ਸੂਟ ਆ, ਜੀ ਕਰਦਾ ਸਾਰੇ ਹੀ ਲੈ ਲਈਏ। ਇੱਦਾਂ ਤਾਂ ਚਲੋ ਸਾਰੇ ਤਾਂ ਕੋਈ ਕੀ ਲਏਗਾ, ਬਟ ਫਿਰ ਵੀ ਤੁਸੀਂ ਜਿੱਦਾਂ ਮੈਂ ਅੱਜ ਵੀਡੀਓ ਪਾਈ ਆ, ਤਾਂ ਤੁਸੀਂ ਘੱਟ ਤੋਂ ਘੱਟ ਸੱਤ ਅੱਠ ਸੂਟਾਂ ਦੀ ਫੋਟੋਜ਼ ਤਾਂ ਲੈ ਹੀ ਲਿਆ ਕਰੋ, ਉਹਨਾਂ 'ਚੋਂ ਤੁਹਾਨੂੰ ਇੱਕ ਦੋ ਤਾਂ ਮਿਲ ਹੀ ਜਾਣਗੇ। ਇਹ ਸੈਂਟਰ ਪੈਨਲ ਦੇ ਨਾਲ ਆ ਸੂਟ, ਠੀਕ ਆ ਜੀ। ਸੋਹਣੇ ਤਾਂ ਚਲੋ ਤੁਹਾਨੂੰ ਸਾਰੇ ਲੱਗਦੇ ਆ। Thank you, ਤੁਸੀਂ ਮੇਰੇ ਸੂਟਸ ਨੂੰ, ਮੇਰੀ ਚੁਆਇਸ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਹੋ। ਇਹ ਨਿਓਨ ਸ਼ੇਡ ਆ। ਇਹ ਸਿੰਗਲ ਸਿੰਗਲ ਦਿਖਾ ਰਹੀ ਹਾਂ ਹੁਣ ਮੈਂ ਤੁਹਾਨੂੰ। ਗੋਟਾ ਪੱਤੀ ਦਾ ਕੰਮ ਕੀਤਾ ਹੋਇਆ ਨੈਕ ਦੇ ਉੱਪਰ। ਇਹ ਸਲਵਾਰ ਆ, ਇਹ ਦੁਪੱਟਾ।
ਗ੍ਰੇ ਜਿਹਾ ਸ਼ੇਡ ਆ, ਬਹੁਤ ਸੋਹਣੇ ਬਟਨ ਲੱਗੇ ਹੋਏ ਆ, ਪਲੇਨ ਸਲਵਾਰ ਦੇ ਨਾਲ ਤੇ ਦੁਪੱਟਾ। ਪੰਦਰਾਂ ਸੌ ਦੇ ਦੋ ਸੂਟ ਨੇ ਜੀ। ਪੈਚ ਆ ਨੈਕ ਦੇ ਉੱਪਰ, ਇਹ ਸਲਵਾਰ ਆ ਤੇ ਇਹ ਹੈਗਾ ਦੁਪੱਟਾ। ਇਹ ਸਾਰੇ ਸਿੰਗਲ ਸਿੰਗਲ ਜਿਹੇ ਸੂਟ ਨੇ। ਇਹ ਹੈਗਾ ਬਾਟਿਕ ਪ੍ਰਿੰਟ ਦੇ ਉੱਪਰ, ਸਟੱਫ ਬਹੁਤ ਸੋਹਣਾ ਹੈ, ਨੈਕ ਦੇ ਉੱਪਰ ਵਰਕ ਹੈ। ਇਹ ਸਲ ਸੌਰੀ ਇਹ ਦੁਪੱਟਾ ਤੇ ਇਹ ਸਲਵਾਰ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਹੈਗਾ ਇਹ ਬਲੂ, ਕੰਟਰਾਸਟ ਦੋਨੋਂ ਬਹੁਤ ਸੋਹਣੇ ਆ। ਲਾਈਨਿੰਗ ਵਾਲੇ ਸੂਟ ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ ਵੀ। ਪੈਚ ਵਰਕ ਹੈ ਨੈਕ ਤੇ। ਇਹ ਸ਼ਰਟ ਹੈ ਜੀ ਜ਼ਿਗਜ਼ੈਗ ਵਾਲੀ, ਪ੍ਰਿੰਟਡ ਸ਼ਰਟ ਸਲਵਾਰ ਆ ਤੇ ਪ੍ਰਿੰਟਡ ਹੀ ਦੁਪੱਟਾ ਇਸ ਦਾ। ਕਲਰ ਦੋ, ਪ੍ਰਿੰਟ ਦੇਖੋ ਜੀ। ਸਲਵਾਰ ਦਾ ਸਟੱਫ ਸਵਾ ਦੋ ਢਾਈ ਦੇ ਵਿੱਚ ਰਹੂਗਾ ਜੀ, ਕੋਈ ਤਿੰਨ ਮੀਟਰ ਨਹੀਂ ਹੈਗਾ। ਮੈਂ ਤੁਹਾਨੂੰ ਤਿੰਨ ਮੀਟਰ ਕਹਿ ਕੇ ਨਹੀਂ ਸੇਲ ਕਰਾਂਗੀ। ਤੇ ਢਾਈ ਤਾਂ ਹੋਏਗਾ, ਢਾਈ ਹੈਗਾ, ਬਟ ਫਿਰ ਵੀ ਚਲੋ ਇੱਕ ਦੋ ਇੰਚ ਘੱਟ ਹੋ ਸਕਦਾ। ਆਪਾਂ ਸਵਾ ਦੋ ਤੇ ਢਾਈ ਦੇ ਵਿੱਚ ਕਹਿ ਕੇ ਚੱਲਦੇ ਹਾਂ ਤੁਹਾਡੀ ਸਲਵਾਰ, ਕਿਉਂਕਿ ਗਰਮੀਆਂ 'ਚ ਇੰਨੀਆਂ ਹੈਵੀ ਘਰ ਨੂੰ ਸਲਵਾਰਾਂ ਪਾਉਣੀਆਂ ਵੀ, ਪਟਿਆਲਾ ਸਲਵਾਰਾਂ ਤਾਂ ਨਹੀਂ ਬਣਨਗੀਆਂ, ਬਟ ਤੁਸੀਂ ਸਟ੍ਰੇਟ ਸਲਵਾਰ ਜਾਂ ਫਿਰ ਸਿੰਪਲ ਸੈਮੀ ਪਟਿਆਲਾ ਬਣਾ ਸਕਦੇ ਹੋ। ਵੈਸੇ ਤਾਂ ਇਹਨਾਂ ਦੀ ਪੈਂਟਾਂ ਪੁੰਟਾਂ ਬਣਾ ਲਓ, ਬਹੁਤ ਸੋਹਣੇ ਲੱਗਣਗੇ ਜੇ ਸੂਟ ਸਾਰੇ। ਇਹਦੇ ਵਿੱਚ ਦੋ ਕਲਰ, ਇਹ ਕਾਫੀ ਜ਼ਿਆਦਾ ਡਿਮਾਂਡਡ ਕਲਰ ਆ। ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਸਟੱਫ ਬਹੁਤ ਜ਼ਿਆਦਾ ਫਾਈਨ ਹੈ ਇਸ ਸੂਟ ਦਾ, ਠੀਕ ਹੈ। ਕਲਰ ਡਿਜ਼ਾਈਨ ਬਹੁਤ ਸੋਹਣਾ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਨੈਕਸਟ ਹੈਗਾ ਜੀ ਲਾਈਨਿੰਗ ਵਾਲਾ ਸੂਟ, ਕਾਫੀ ਜ਼ਿਆਦਾ ਡਿਮਾਂਡ ਸੀਗੀ ਇਸ ਸੂਟ ਦੇ ਵੀ। ਇਹ ਸਾਰਾ ਵਰਕ ਹੈ ਇਸ ਤੇ। ਇਹ ਹੈਗਾ ਦੁਪੱਟਾ, ਦੁਪੱਟਾ ਬਹੁਤ ਪਿਆਰਾ ਬਣਿਆ ਹੋਇਆ ਸੂਟ ਦਾ। ਇਹ 'ਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਨੈਕਸਟ ਹੈਗਾ ਜੀ ਗ੍ਰੇ ਕਲਰ, ਠੀਕ ਹੈ। ਇਹ ਮਲਟੀ ਜਿਹਾ ਬਹੁਤ ਸੋਹਣਾ ਦੁਪੱਟਾ, ਇਹ ਵਰਕ ਹੈ ਇਸ ਤੇ, ਮਸ਼ੀਨੀ ਵਰਕ। ਇਹ ਵੀ ਕਲਰ ਬਹੁਤ ਸੋਹਣਾ ਹੈ, ਠੀਕ ਹੈ ਜੀ। ਵਰਕ ਡਿਜ਼ਾਈਨ ਅੱਛੇ ਹੈ ਕਾਫੀ।
ਦੇਖੋ ਸੂਟ ਕਿੰਨਾ ਪਿਆਰਾ। ਇਹ ਸਿੰਗਲ ਸਿੰਗਲ ਜੇ ਪੀਸ ਦਿਖਾ ਰਹੀ ਹਾਂ ਹੁਣ ਮੈਂ ਤੁਹਾਨੂੰ ਲਾਸਟ ਵਿੱਚ। ਇਹ ਸਲਵਾਰ ਆ, ਉਹ ਨੀਚੇ ਦੁਪੱਟਾ। ਕਲਰ ਦੇਖੋ ਕਿੰਨਾ ਪਿਆਰਾ, ਮੈਰੂਨ ਸ਼ੇਡ ਕਰੀਮ ਦੇ ਨਾਲ ਕੰਟਰਾਸਟ। ਗਰਲਿਸ਼ ਲੁੱਕ ਦੇ ਸੂਟ ਹੈ, ਬਹੁਤ ਸੋਹਣੇ, ਹਰੇਕ ਏਜ ਵਾਸਤੇ ਸੂਟ ਆ। ਨਿਓਨ ਸ਼ੇਡ, ਕੁਆਂਟੀਟੀ ਉਹ ਇੰਨੀ ਹੁੰਦੀ ਹੈ, ਬੋਲ ਬੋਲ ਕੇ ਵੀ ਥੱਕ ਜੀਦਾ। ਦੇਖੋ ਜੀ ਸੂਟ ਪਿਓਰ ਮਲਮਲ ਦਾ ਸੂਟ ਆ। ਇਹ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਕਾਫੀ ਸਾਰੇ ਕਲਰ ਤੇ ਇਹ ਵੈਸੇ ਹੁਣ ਵੀ ਸ਼ਾਪ ਤੋਂ ਹੀ ਸੇਲ ਹੋ ਗਏ ਦੇ ਸਾਰੇ ਕਲਰ। ਇਹ ਸਲਵਾਰ ਤੇ ਇਹਦੇ ਨਾਲ ਇਹ ਵਰਕ ਵਾਲਾ ਦੁਪੱਟਾ। ਇਹ ਵੀ ਕਲਰ ਡਿਜ਼ਾਈਨ ਬਹੁਤ ਸੋਹਣਾ, ਪ੍ਰਿੰਟ। ਦੇਖੋ ਜੀ ਸੂਟ ਕਿੰਨਾ ਪਿਆਰਾ ਸੂਟ ਹੈ। ਇਹਦੇ ਨਾਲ ਸਲਵਾਰ ਰਹੇਗੀ ਲਾਈਨਿੰਗ ਵਾਲੀ। ਗ੍ਰੇ ਕਲਰ ਦਾ ਸੂਟ ਆ। ਇਹ 'ਚ ਵੀ ਇੱਕੋ ਹੀ ਲਾਸਟ ਹੀ ਕਲਰ ਰਹਿ ਗਿਆ। ਦੁਪੱਟਾ ਡਬਲ ਸ਼ੇਡ 'ਚ ਗ੍ਰੇ 'ਚ। ਇਹ ਮਲਟੀ, ਇਹ ਵੀ ਇੱਕੋ ਹੀ ਸੂਟ ਰਹਿ ਗਿਆ। ਇਹ 'ਚ ਵੀ ਕਾਫੀ ਸਾਰੇ ਕਲਰ ਤੇ, ਜਿੰਨੇ ਸੂਟ ਦਾ ਲਾਈਨ ਆ ਇੰਨੇ ਕਲਰ ਸੀਗੇ ਇਹਦੇ ਵਿੱਚ। ਪਿੰਕ। ਸੋਲਾਂ ਸੌ ਦੇ ਦੋ ਸੂਟ ਨੇ, ਬਹੁਤ ਪਿਆਰੇ ਪਿਆਰੇ ਜਿਹੇ ਸੂਟ ਨੇ ਜੀ ਸਾਰੇ। ਪਿਓਰ ਕਾਟਨ ਆ, ਕੋਈ ਸਿੰਥੈਟਿਕ ਟੱਚ ਨਹੀਂ ਹੈਗਾ ਇਹਨਾਂ ਸੂਟਾਂ ਦੇ ਵਿੱਚ। ਠੀਕ ਹੈ ਜੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਕੋਈ ਵੀ ਤੁਸੀਂ ਦੋ ਸੂਟ ਲੈਣੇ ਆ, ਸ਼ਿਪਿੰਗ ਸੋਲਾਂ ਸੌ ਦੇ ਵਿੱਚ ਐਡ ਕੀਤੀ ਹੋਈ ਅਸੀਂ। ਠੀਕ ਹੈ ਜੀ, ਤੇ ਕੋਈ ਵੀ ਦੋ ਸੂਟ ਲੈਣੇ ਤੁਸੀਂ ਇਹਨਾਂ ਚੋਂ ਲੈ ਸਕਦੇ ਹੋ। ਪੰਦਰਾਂ ਸੌ ਦੇ ਦੋ ਸੂਟ ਨੇ ਵੈਸੇ, ਵਿਦ ਸ਼ਿਪਿੰਗ ਸੋਲਾਂ ਸੌ ਦੇ ਦੋ ਸੂਟ ਨੇ ਇਹ। ਪੰਜਾਹ ਰੁਪੀਸ ਤੁਹਾਨੂੰ ਸ਼ਿਪਿੰਗ ਦੇ ਰਹੇ ਹਾਂ, ਸ਼ਿਪਿੰਗ 'ਚ ਕਾਫੀ ਜ਼ਿਆਦਾ ਲੈਸ ਦੇ ਰਹੇ ਹਾਂ। ਠੀਕ ਹੈ ਜੀ। ਹਾਂਜੀ, ਹੁਣ ਤੁਸੀਂ ਦੱਸਣਾ ਤੁਹਾਨੂੰ ਕਿੱਦਾਂ ਲੱਗੇ ਸਾਰੇ ਸੂਟ ਕਮੈਂਟ ਕਰਕੇ, ਤੇ ਜਿਨ੍ਹਾਂ ਨੇ ਲੈਣੇ ਆ ਸੂਟ ਸਕਰੀਨਸ਼ਾਟ ਭੇਜ ਦਿਓ, ਪੇਮੈਂਟ ਕਰਵਾ ਦਿਓ। ਜਿੰਨਾ ਚਿਰ ਮੈਂ ਅਵੇਲੇਬਲ ਨਹੀਂ ਕਹਿੰਦੇ, ਉਸ ਤੋਂ ਬਾਅਦ ਤੁਸੀਂ ਪੇਮੈਂਟ ਕਰਵਾਉਣੀ ਹੁੰਦੀ ਹੈ, ਸਕੈਨਰ ਭੇਜਾਂਗੇ ਤੁਹਾਨੂੰ ਤੁਸੀਂ, ਉਸ ਤੋਂ ਬਾਅਦ ਫਿਰ ਤੁਸੀਂ ਆਪਣਾ ਐਡਰੈਸ ਸੈਂਡ ਕਰ ਸਕਦੇ ਹੋ। ਅਸੀਂ ਤੁਹਾਡਾ ਸੂਟ ਕੋਰੀਅਰ ਕਰਾ ਦਾਂਗੇ। ਵਿਲੇਜ ਏਰੀਆ ਹੁੰਦਾ, ਹਫਤੇ ਤੋਂ ਦਸ ਦਿਨ ਲੱਗ ਜਾਂਦਾ, ਸਿਟੀ ਦੇ ਵਿੱਚ ਤਿੰਨ ਚਾਰ ਦਿਨ ਦੇ ਵਿੱਚ ਕੋਰੀਅਰ ਪਹੁੰਚ ਜਾਂਦਾ ਜੀ। ਤੇ ਬਾਕੀ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਚੈਨਲ ਨੂੰ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ thank you so much.